Madhar Multimedia ਨਾਲ ਜੁੜੀ ਹੋਈ ਸਭ ਸੰਗਤਾਂ ਨੂੰ ਸਭ ਤੋਂ ਪਹਿਲਾਂ ਜੈ ਸਾਈਆਂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਿ Sant Sai Lok Baba Ji ਦੀ ਜੋਤ ਦੇ ਕੁਝ ਖਾਸ ਨਿਯਮ ਜੋ ਕਿ ਸਾਨੂੰ ਜ਼ਰੂਰ ਅਪਣਾਉਣੇ ਚਾਹੀਦੇ ਹਨ। ਫਿਰ ਉਹ ਜੋਤ ਚਾਹੇ ਬਾਬਾ ਜੀ ਦੇ ਦਰਬਾਰ ਤੇ ਜਗਦੀ ਹੋਵੇ, ਚਾਹੇ ਕਿਸੇ ਸੰਗਤ ਜੀ ਨੇ ਆਪਣੇ ਘਰ ਲਗਾਈ ਹੋਵੇ। ਸੰਗਤ ਜੀ, ਆਓ ਆਪਾਂ ਸਾਰੇ ਪੂਰੇ ਪਿਆਰ ਤੇ ਸਤਿਕਾਰ ਨਾਲ ਇਸ ਪ੍ਰਕਿਰਿਆ ਨੂੰ ਸਮਝਣ ਦੀ ਅਹਿਮ ਕੋਸ਼ਿਸ਼ ਕਰੀਏ। ਜਦੋਂ ਅਸੀਂ ਜੋਤ ਜਗਾਉਂਦੇ ਹਾਂ ਤਾਂ ਅਸੀਂ ਆਪਣੀ ਰੂਹ ਦੇ ਚਾਨਣ ਨੂੰ ਵੀ ਜਗਾਉਂਦੇ ਹਾਂ। ਇਹ ਜੋਤ ਸਾਨੂੰ ਹਨੇਰੇ ਵਿੱਚ ਰਾਹ ਦਿਖਾਉਂਦੀ ਹੈ ਤੇ ਮਨ ਦੇ ਭਰਮ ਦੂਰ ਕਰਦੀ ਹੈ ਅਤੇ ਜੀਵਨ ਵਿੱਚ ਸ਼ਾਂਤੀ ਅਤੇ ਭਰੋਸਾ ਭਰਦੀ ਹੈ। ਸੰਗਤ ਜੀ, ਜੋਤ ਬਿਨਾਂ ਸੋਚੇ ਸਮਝੇ ਐਵੇਂ ਨਹੀਂ ਜਗਾਈ ਜਾਂਦੀ। ਜੋਤ ਜਗਾਉਣ ਲਈ ਸਾਫ਼ ਸੁਥਰਾ ਮਾਹੌਲ ਹੋਣਾ ਲਾਜ਼ਮੀ ਹੈ। ਇਸ ਲਈ ਜਿੱਥੇ ਬਾਬਾ ਜੀ ਦੀ ਜੋਤ ਜਗਾਈ ਜਾਂਦੀ ਹੈ, ਉੱਥੇ ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। Sant Sai Lok Baba Ji ਦੀ ਜੋਤ ਸ਼ੁੱਧ ਦੇਸੀ ਘਿਓ ਨਾਲ ਜਗਾਈ ਜਾਵੇ ਤਾਂ ਉਹ ਸਭ ਤੋਂ ਉੱਤਮ ਤੇ ਸ਼੍ਰੇਸ਼ਠ ਮੰਨੀ ਜਾਂਦੀ ਹੈ। ਬਾਬਾ ਜੀ ਦੀ ਜੋਤ ਜਗਾਉਣ ਵਾਲੇ ਵਿਅਕਤੀ ਦਾ ਇਸ਼ਨਾਨ ਕੀਤਾ ਹੋਇਆ ਲਾਜ਼ਮੀ ਹੋਣਾ ਚਾਹੀਦਾ ਹੈ। ਜੋਤ ਜਗਾਉਣ ਤੋਂ ਪਹਿਲਾਂ ਬਾਬਾ ਜੀ ਨੂੰ ਪ੍ਰਣਾਮ ਜ਼ਰੂਰ ਕਰੋ ਅਤੇ ਜਿੰਨੀ ਤੁਹਾਡੀ ਸ਼ਰਧਾ ਹੈ ਓਨਾ ਹੀ ਦੇਸੀ ਘਿਓ ਪਾ ਕੇ ਜੋਤ ਤਿਆਰ ਕਰ ਲੈਣੀ ਚਾਹੀਦੀ ਹੈ। ਨੱਬੇ ਪਰਸੈਂਟ ਜ਼ਰੂਰੀ ਹੈ ਕਿ ਜਦੋਂ ਵੀ ਜੋਤ ਜਗਾਉਣੀ ਹੈ, ਸੱਜੇ ਹੱਥ ਨਾਲ ਹੀ ਤੀਲੀ ਬਾਲਣੀ ਹੈ। ਦਸ ਪਰਸੈਂਟ ਛੋਟ ਹੁੰਦੀ ਹੈ ਤਾਂ ਕਿ ਕੁਝ ਸੰਗਤਾਂ ਦੀ ਮਜਬੂਰੀ ਵੀ ਹੋ ਸਕਦੀ ਹੈ, ਉਹ ਸੱਜੇ ਹੱਥ ਨਾਲ ਜੋਤ ਨਹੀਂ ਜਗਾ ਸਕਦੇ। ਜੋਤ ਨੂੰ ਸਹੀ ਸਥਾਨ ਗ੍ਰਹਿਣ ਕਰਾਉਣ ਤੋਂ ਬਾਅਦ ਬਾਬਾ ਜੀ ਅੱਗੇ ਮਨ ਵਿੱਚ ਹੀ ਜਾਪ ਕਰੋ, ਬਾਬਾ ਸੰਤ ਸਾਈਂ ਲੋਕ ਜੀ, ਅਸੀਂ ਅਣਜਾਣ ਬੱਚੇ ਹਾਂ, ਸਾਨੂੰ ਕਈ ਗੱਲਾਂ ਦਾ ਨਹੀਂ ਪਤਾ, ਪਰ ਸਾਡੀ ਤੁਹਾਡੇ ਪ੍ਰਤੀ ਸ਼ਰਧਾ ਪੂਰੀ ਅਤੇ ਪੱਕੀ ਅਤੇ ਸੱਚੀ ਹੈ। ਆਪ ਜੀ ਦੇ ਨਾਮ ਦੀ ਜੋਤ ਜਗਾਈ ਹੈ, ਅਸੀਂ ਤੁਹਾਡਾ ਆਵਾਹਨ ਕਰਦੇ ਹਾਂ, ਤੁਸੀਂ ਕਿਰਪਾ ਕਰਕੇ ਜੋਤ ਕਬੂਲ ਕਰਿਓ ਜੀ ਅਤੇ ਇਹੋ ਜਿਹੀ ਰੌਸ਼ਨੀ ਸਾਡੇ ਘਰ ਪਰਿਵਾਰ ਵਿੱਚ ਵੀ ਬਖਸ਼ੋ, ਮਨ ਵਿੱਚ ਚਾਨਣ ਪਾਓ। ਸੰਗਤ ਜੀ, ਜੋਤ ਜਗਾਉਣ ਸਮੇਂ ਕੁਝ ਇਹਨਾਂ ਖਾਸ ਗੱਲਾਂ ਦਾ ਬੇਹੱਦ ਧਿਆਨ ਰੱਖਣਾ ਜ਼ਰੂਰੀ ਹੈ। ਜੋਤ ਜਗਾਉਂਦੇ ਸਮੇਂ ਮਨ ਦਾ ਸ਼ਾਂਤ ਹੋਣਾ ਬੇਹੱਦ ਜ਼ਰੂਰੀ ਹੈ। ਗੁੱਸਾ, ਝਗੜਾ, ਸ਼ਬਦਾਂ ਦੀ ਤੀਖਣਤਾ, ਇਹਨਾਂ ਨੂੰ ਆਪਣੇ ਤੋਂ ਕੋਹਾਂ ਦੂਰ ਰੱਖੋ। ਸੰਗਤ ਜੀ, ਜੋਤ ਜਗਾ ਲਈ ਤੁਹਾਡੀ ਜ਼ਿੰਮੇਵਾਰੀ ਸਿਰਫ ਇੱਥੇ ਖਤਮ ਨਹੀਂ ਹੋ ਜਾਂਦੀ।
ਸਗੋਂ ਅੱਗੇ ਵੀ ਪੂਰੀ ਜ਼ਿੰਮੇਵਾਰੀ ਬਣਦੀ ਹੈ। ਜੋਤ ਜਗਾਉਣ ਤੋਂ ਬਾਅਦ ਉਸ ਨੂੰ ਕੁਝ ਸਮੇਂ ਬਾਅਦ ਚੈੱਕ ਕਰਦੇ ਰਹਿਣਾ ਚਾਹੀਦਾ ਹੈ ਕਿ ਕਿਤੇ ਜੋਤ ਸਮੇਂ ਤੋਂ ਪਹਿਲਾਂ ਤਾਂ ਨਹੀਂ ਵਧ ਗਈ। ਧਿਆਨ ਰੱਖੋ ਕਿ ਜੋਤ ਨੂੰ ਕਿਸੇ ਪਾਸੇ ਤੋਂ ਹਵਾ, ਪੱਖੇ ਦੀ ਜਾਂ ਕਿਸੇ ਹੋਰ ਬਾਹਰਲੇ ਪਾਸਿਆਂ ਤੋਂ ਹਵਾ ਤਾਂ ਨਹੀਂ ਪੈਂਦੀ। ਪੱਖੇ ਦੀ ਜਾਂ ਹੋਰ ਬਾਹਰੀ ਹਵਾ ਪੈਣ ਨਾਲ ਕਈ ਵਾਰ ਜੋਤ ਨੇ ਜਿੰਨਾ ਚਿਰ ਜਗਣਾ ਹੁੰਦਾ ਹੈ, ਉਹ ਉਸ ਸਮੇਂ ਤੋਂ ਪਹਿਲਾਂ ਹੀ ਵਧ ਜਾਂਦੀ ਹੈ। ਜੋਤ ਜਗਾਉਣ ਤੋਂ ਬਾਅਦ ਜੋਤ ਨੂੰ ਕੋਈ ਵੀ ਸੰਗਤ ਜੀ ਵਾਰ-ਵਾਰ ਛੂਹਣ ਦੀ ਕੋਸ਼ਿਸ਼ ਨਾ ਕਰੇ। ਕਈਆਂ ਸੰਗਤਾਂ ਨੂੰ ਆਦਤ ਹੁੰਦੀ ਹੈ, ਜਗਦੀ ਜੋਤ ਦੇ ਉੱਪਰ ਦੀ ਹੱਥ ਘੁਮਾਉਂਦੇ ਰਹਿੰਦੇ ਹਨ। ਇਸ ਤਰ੍ਹਾਂ ਸਾਨੂੰ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਜੋਤ ਦਾ ਨਿਰਾਦਰ ਮੰਨਿਆ ਜਾਂਦਾ ਹੈ। ਸੰਗਤ ਜੀ, ਜੋਤ ਜਗਾਉਣ ਤੋਂ ਬਾਅਦ ਸੰਗਤ ਜੀ ਨੂੰ ਜੋਤ ਦੇ ਦਰਸ਼ਨ ਥੋੜ੍ਹਾ ਦੂਰ ਰਹਿ ਕੇ ਹੀ ਕਰਨੇ ਚਾਹੀਦੇ ਹਨ। ਜੋਤ ਜਗਾਉਣ ਤੋਂ ਬਾਅਦ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੋਤ ਨੂੰ ਆਪਣੀਆਂ ਅੱਖਾਂ ਰਾਹੀਂ ਦੇਖਦੇ ਦੇਖਦੇ ਧਿਆਨ ਵਿੱਚ ਵਸਾ ਲਈਏ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਮਨ ਸ਼ਾਂਤ ਹੁੰਦਾ ਹੈ ਅਤੇ ਬਾਬਾ ਜੀ ਦਾ ਧਿਆਨ ਜਲਦੀ ਧਰਿਆ ਜਾਂਦਾ ਹੈ। Baba Ji Di Kirpa ਨਾਲ ਦੱਸਣਾ ਚਾਹਾਂਗੇ ਕਿ ਵਿਗਿਆਨ ਅਤੇ ਅਧਿਆਤਮਿਕ ਦੋਨੇ ਦੱਸਦੇ ਹਨ ਕਿ ਜੋਤ ਦੀ ਹਰ ਰੋਸ਼ਨੀ ਇੱਕ ਤਰੰਗ ਹੁੰਦੀ ਹੈ, ਜੋ ਮਨ ਦੀ ਊਰਜਾ ਨਾਲ ਜੁੜਦੀ ਹੈ। ਜਦੋਂ ਤੁਸੀਂ ਸ਼ਰਧਾ ਨਾਲ ਜੋਤ ਦੇ ਅੱਗੇ ਬੈਠਦੇ ਹੋ, ਤਾਂ ਤੁਹਾਡਾ ਮਨ ਉਸ ਸਮੇਂ ਰੋਸ਼ਨੀ ਦੀ ਤਰੰਗ ਨਾਲ ਮਿਲ ਕੇ ਸ਼ਾਂਤੀ ਤੇ ਸਰਜਤਾ ਵਿੱਚ ਆ ਜਾਂਦਾ ਹੈ। ਇਹੀ ਕਾਰਨ ਹੈ ਕਿ ਦਰਬਾਰ ਵਿੱਚ ਜੋਤ ਜਗਣ ਸਮੇਂ ਅੰਦਰ ਇੱਕ ਸੁਖਦਾਈ ਵਾਈਬ੍ਰੇਸ਼ਨ ਮਹਿਸੂਸ ਹੁੰਦੀ ਹੈ। ਸੰਗਤ ਜੀ, ਕਈ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਜੋਤ ਦੀ ਲੋ ਮਨ ਦੇ ਰੰਗ ਬਦਲਦੀ ਹੈ। ਕੀ ਇਸ ਤਰ੍ਹਾਂ ਸੱਚਮੁੱਚ ਹੁੰਦਾ ਹੈ? ਜੀ ਹਾਂ, ਇਸ ਤਰ੍ਹਾਂ ਅਕਸਰ ਕਈ ਵਾਰ ਹੁੰਦਾ ਹੈ। Baba Ji Di Kirpa ਨਾਲ ਜ਼ਿਆਦਾ ਨਹੀਂ ਤਾਂ ਇੰਨਾ ਕੁ ਜ਼ਰੂਰ ਦੱਸਾਂਗੇ ਕਿ ਜੋਤ ਮਨ ਦੇ ਰੰਗ ਦਿਖਾਉਂਦੀ ਹੈ। ਤੁਸੀਂ ਸ਼ਾਇਦ ਕਈ ਵਾਰ ਦੇਖਿਆ ਹੋਵੇਗਾ, ਜੋਤ ਦੀ ਲੋ ਨੀਲੀ ਸਥਿਰ ਹੋ ਜਾਂਦੀ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਮਨ ਸ਼ਾਂਤ ਤੇ ਸੁੱਚਾ ਹੈ। ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਜੋਤ ਨੂੰ ਕਿਸੇ ਵੀ ਪਾਸੇ ਤੋਂ ਕੋਈ ਹਵਾ ਨਹੀਂ ਲੱਗਦੀ, ਪਰ ਫਿਰ ਵੀ ਜੋਤ ਅਚਾਨਕ ਕੰਬਣ ਲੱਗਦੀ ਹੈ। ਸੰਗਤ ਜੀ, ਕੀ ਇਹ ਕੋਈ ਆਸ-ਪਾਸ ਭੂਤ, ਜਿੰਨ, ਮੜੀ ਮਸਾਣੀ, ਜਾਦੂ ਟੂਣੇ ਦਾ ਅਸਰ ਹੋ ਸਕਦਾ ਹੈ? ਸੰਗਤਾਂ ਨੂੰ ਦੱਸਣਾ ਚਾਹਾਂਗੇ ਕਿ ਵਹਿਮਾਂ ਭਰਮਾਂ ਵਿੱਚ ਨਹੀਂ ਫਸਣਾ।
ਇਹ ਇੱਕ ਖਾਸ ਸੰਕੇਤ ਹੁੰਦਾ ਹੈ ਕਿ ਤੁਹਾਡੇ ਮਨ ਵਿੱਚ ਸੰਦੇਹ ਜਾਂ ਚਿੰਤਾ ਹੈ, ਇਸ ਲਈ ਤੁਹਾਡਾ ਮਨ ਲੜਖੜਾ ਰਿਹਾ ਹੈ। ਉਸੇ ਚੀਜ਼ ਨੂੰ ਜੋਤ ਬਿਆਨ ਕਰਦੀ ਹੈ। ਬਸ ਸਮਝਣ ਵਾਲਾ ਸਮਝ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਸੰਗਤ ਜੀ, ਤੁਸੀਂ ਕਈ ਵਾਰ ਬਾਬਾ ਜੀ ਦੇ ਦਰਬਾਰ ਤੇ ਦੇਖਿਆ ਹੋਵੇਗਾ ਕਿ ਜੋਤ ਦੀ ਲੋ ਬਹੁਤ ਜ਼ਿਆਦਾ ਚਮਕਦੀ ਹੈ। ਇਸ ਦਾ ਮਤਲਬ ਹੁੰਦਾ ਹੈ ਕਿ ਆਤਮਿਕ ਊਰਜਾ ਬਹੁਤ ਜ਼ਿਆਦਾ ਉੱਚੀ ਹੁੰਦੀ ਹੈ। ਸੰਗਤ ਜੀ, ਘਰ ਵਿੱਚ ਇੱਕ ਮੈਂਬਰ ਜੋਤ ਜਗਾਉਂਦਾ ਹੈ, ਕੀ ਉਸ ਦਾ ਫਾਇਦਾ ਸਿਰਫ ਜੋਤ ਜਗਾਉਣ ਵਾਲੇ ਮੈਂਬਰ ਨੂੰ ਹੀ ਹੋਵੇਗਾ ਜਾਂ ਘਰਦਿਆਂ ਦੇ ਸਾਰਿਆਂ ਮੈਂਬਰਾਂ ਨੂੰ ਉਸ ਦਾ ਫਾਇਦਾ ਹੋਵੇਗਾ? ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਿਰਫ ਜੋਤ ਦਾ ਫਾਇਦਾ ਇੱਕ ਮੈਂਬਰ ਹੀ ਨਹੀਂ, ਸਗੋਂ ਘਰ ਦੇ ਸਾਰੇ ਪਰਿਵਾਰ ਦੇ ਮੈਂਬਰ ਲੈ ਸਕਦੇ ਹਨ। ਉਸ ਜੋਤ ਦਾ ਫਾਇਦਾ ਸਭ ਨੂੰ ਹੋਵੇਗਾ, ਜੋ ਵੀ ਸ਼ਰਧਾ ਭਾਵਨਾ ਨਾਲ ਜੋਤ ਦੇ ਦਰਸ਼ਨ ਕਰੇਗਾ। ਅੱਜ ਕੱਲ੍ਹ ਘਰਾਂ ਵਿੱਚ ਟੈਨਸ਼ਨ, ਤਣਾਅ, ਵਾਦ ਵਿਵਾਦ ਆਮ ਜਿਹੀ ਗੱਲ ਹੈ। ਬਾਬਾ ਜੀ ਦੀ ਜੋਤ ਕਰਨ ਨਾਲ ਘਰ ਅਤੇ ਦਰਬਾਰ ਦਾ ਵਾਤਾਵਰਣ ਪਵਿੱਤਰ ਹੋ ਜਾਂਦਾ ਹੈ, ਘਰ ਵਿੱਚ ਸ਼ਾਂਤੀ ਦਾ ਮਾਹੌਲ ਬਣਦਾ ਹੈ। ਕਈ ਸੰਗਤਾਂ ਨੇ ਅਨੁਭਵ ਕੀਤਾ ਹੈ ਕਿ ਬਾਬਾ ਜੀ ਦੀ ਜੋਤ ਜਗਾਉਣ ਨਾਲ ਘਰ ਦੇ ਵਿੱਚੋਂ ਲੜਾਈ ਝਗੜੇ, ਬਿਮਾਰੀਆਂ ਵੀ ਘੱਟ ਹੋ ਜਾਂਦੀਆਂ ਹਨ। ਇਹ ਸਿਰਫ ਵਿਸ਼ਵਾਸ ਹੀ ਨਹੀਂ, ਬਲਕਿ ਇਹ ਇੱਕ ਬਹੁਤ ਵੱਡਾ ਅਨੁਭਵ ਵੀ ਹੈ ਜੋ ਹਰ ਸ਼ਰਧਾਲੂ ਕਰ ਸਕਦਾ ਹੈ। ਸੰਗਤ ਜੀ, ਜੇਕਰ ਤੁਸੀਂ ਵੀ ਇਹ ਪਵਿੱਤਰ ਪ੍ਰਕਾਸ਼ ਆਪਣੇ ਘਰ ਵਿੱਚ ਜਗਾਉਂਦੇ ਹੋ ਜਾਂ ਕਦੀ ਕਿਸੇ ਵੀ ਸੰਤ ਸਾਈਂ ਲੋਕ ਬਾਬਾ ਜੀ ਦੇ ਦਰਬਾਰ ਤੇ ਜੋਤ ਦੇ ਦਰਸ਼ਨ ਕੀਤੇ ਹੋ, ਤਾਂ ਕਮੈਂਟ ਬਾਕਸ ਵਿੱਚ ਸੰਤ ਸਾਈਂ ਲੋਕ ਬਾਬਾ ਜੀ ਦੀ ਹਮੇਸ਼ਾ ਹੀ ਜੈ ਹੋਵੇ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ Madhar Multimedia ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੇਕਰ ਇਹੀ ਵੀਡੀਓ ਤੁਸੀਂ ਫੇਸਬੁੱਕ ਪੇਜ ਜਾਂ ਇੰਸਟਾਗ੍ਰਾਮ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਨਾ ਜੀ। ਧੰਨਵਾਦ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।